ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਕੁਲਵਿੰਦਰ ਸਿੰਘ, ਪਿੰਡ Hardiadeana। ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਅੱਜ ਕੱਲ੍ਹ ਜੋ ਸੀਜ਼ਨ ਚੱਲ ਰਿਹਾ ਉਹਦੇ ਵਿੱਚ ਇੱਕ ਬਹੁਤ ਵਧੀਆ ਸਬਜ਼ੀ ਜਿਹਨੂੰ ਕਿ ਆਪਾਂ ਚੱਪਣ ਕੱਦੂ ਕਹਿੰਦੇ ਆ, ਉਹਦੇ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਦੋਸਤੋ, ਜਿਹੜਾ ਚੱਪਣ ਕੱਦੂ ਆ ਜਿਹੜਾ ਇਹ ਇਹਦਾ ਵੈਸੇ ਹੀ ਬੱਚੇ ਵੀ ਪੁੱਛ ਲੈਂਦੇ ਆ ਜੀ, ਇਹਦਾ ਨਾਂ ਜਿਹੜਾ ਚੱਪਣ ਕੱਦੂ ਕਿਉਂ ਕਹਿੰਦੇ ਇਹਨੂੰ। ਹੁਣ ਤਾਂ ਵੈਸੇ ਅੱਜ ਕੱਲ੍ਹ ਇਹਨੂੰ ਟਿੰਡੇ ਟਿੰਡਾ ਵੀ ਕਹਿ ਦਿੰਦੇ ਆ, ਪਰ ਇਹਨੂੰ ਜਿਹੜਾ ਸਹੀ ਨਾਂ ਜਿਹੜਾ ਪੰਜਾਬੀਆਂ 'ਚ ਜਿਵੇਂ ਸਮਰਸੀਬਲ ਮੋਟਰ ਨੂੰ ਆਪਾਂ ਮੱਛੀ ਮੋਟਰ ਕਹਿੰਦੇ ਆ ਪਿੰਡਾਂ ਵਾਲੇ, ਅਤੇ ਐਵੇਂ ਜਿਹੜੇ ਆਪਣੇ ਆਪ ਦੇ ਨਾਂ ਰੱਖੇ ਹੁੰਦੇ ਆ, ਇਹ ਚੱਪਣ ਕੱਦੂ ਦੇ ਨਾਂ 'ਤੇ ਜਿਹੜੀ ਇਹ ਸਬਜ਼ੀ ਇਹ ਜਾਣੀ ਜਾਂਦੀ ਹੈ। ਉਹਦਾ ਇੱਕ ਕਾਰਨ ਵੀ ਹੈਗਾ, ਚੱਪਣ ਕੱਦੂ ਇਹਨੂੰ ਕਿਉਂ ਕਿਹਾ ਜਾਂਦਾ, ਤੁਹਾਨੂੰ ਦਿਖਾਉਣੇ ਆ। ਆ ਵੀ ਜਿਵੇਂ ਆਹ ਜਿਹੜਾ ਲੱਗਿਆ ਹੋਇਆ ਇਹ ਚੱਪਣ ਕੱਦੂ ਆ, ਇਹਦੀ ਆਹ ਆਹ ਇਹਦੀ ਵੱਲ ਆ, ਬਹੁਤ ਸੋਹਣੇ ਇਹਨੂੰ ਫੁੱਲ ਲੱਗਦੇ ਆ ਪੀਲੇ ਪੀਲੇ। ਪਰ ਅੱਜ ਕੱਲ੍ਹ ਜਿਹੜੀਆਂ ਇਹਦੀਆਂ ਵਰਾਇਟੀਆਂ ਉਹ ਹਾਈਬ੍ਰਿਡ ਹੋਣ ਕਰਕੇ ਜਿਹੜੇ ਅੱਜ ਕੱਲ੍ਹ ਚੱਪਣ ਕੱਦੂ ਬਾਜ਼ਾਰ 'ਚ ਵੀ ਆਉਂਦੇ ਆ, ਉਹ ਸਾਰੇ ਗੋਲ ਹੀ ਆਉਂਦੇ ਆ। ਇੱਕ ਜਿਵੇਂ ਦੇਸੀ ਟਿੰਡੋ ਹੁੰਦੇ ਆ, ਇੱਕ ਹੁੰਦੇ ਆ ਜਿਹੜੇ ਇਹ ਹਾਈਬ੍ਰਿਡ ਟਿੰਡੇ ਆ ਜਾਂਦੇ ਆ ਚੱਪਣ ਕੱਦੂ। ਜਿਵੇਂ ਇਹਨੂੰ ਆ ਚੱਪਣ ਕੱਦੂ ਆ ਤਾਂ ਆਖਿਆ ਜਾਂਦਾ ਵੀ ਇਹਦਾ ਜਿਹੜਾ ਥੱਲੋਂ ਇਹ ਗੋਲ ਹੁੰਦਾ, ਉੱਪਰੋਂ ਇਹ ਫਲੈਟ ਹੁੰਦਾ, ਜਿਵੇਂ ਚੱਪਣ ਕੱਦੂ ਵਾਂਗੂ, ਜਾਂ ਜਿਵੇਂ ਆਪਾਂ ਕਹਿ ਦਈਏ ਜਿਵੇਂ ਬੱਚੇ ਕੇਕ ਵੀ ਖਾਂਦੇ ਆ ਨਾ, ਉਹ ਕੇਕ ਬਣਾ ਕੇ ਬੰਨ ਕੇਕ ਜੇ ਘਰੇ ਬਣਾ ਲਈਦੇ ਆ ਜਾਂ ਉੱਥੋਂ ਆਉਂਦੇ ਆ। ਇਹਦਾ ਸਾਇਜ਼ ਜਿਹੜਾ ਥੋੜ੍ਹਾ ਜਿਹਾ ਦੇਖਣ 'ਚ ਇਹ ਐਂ ਲੱਗਦਾ ਸੀ ਅਤੇ ਪਿੰਡਾਂ ਵਾਲਿਆਂ ਨੇ ਇਹਦਾ ਨਾਂ ਰੱਖਤਾ ਜੀ ਚੱਪਣ ਕੱਦੂ। ਇਹਦਾ ਜਿਹੜਾ ਬੀਜ ਆ ਇਹ ਅੱਜ ਕੱਲ੍ਹ ਖਤਮ ਹੋ ਗਿਆ ਵੈਸੇ। ਇਹ ਹੁਣ ਜਿਹੜਾ ਚੱਪਣ ਕੱਦੂ ਆ ਉਹ ਤਕਰੀਬਨ ਤੁਹਾਨੂੰ ਬਾਜ਼ਾਰ 'ਚ ਮਿਲੂਗਾ, ਉਹ ਗੋਲ ਹੀ ਮਿਲੂਗਾ। ਉਹ ਉਹ ਸਾਰਾ ਇੱਕੋ ਜਿਹਾ ਗੋਲ ਹੁੰਦਾ ਉਹ। ਤੁਸੀਂ ਜਦੋਂ ਸਬਜ਼ੀ ਲੈਣ ਜਾਂਦੇ ਆ ਜਿਹੜੇ ਆਪਾਂ ਬਾਜ਼ਾਰ 'ਚ, ਉਹਨੂੰ ਕਹਾਂਗੇ ਚੱਪਣ ਕੱਦੂ ਦੇ ਦਿਓ ਅਤੇ ਉਹ ਗੋਲ ਜਿਹਾ ਦੇ ਦੇਣਗੇ, ਜਿਵੇਂ ਪੇਠੇ ਦਾ ਹੁੰਦਾ ਨਾ, ਪੇਠੇ 'ਚ ਜਿਵੇਂ ਧਾਰੀਆਂ ਜਿਹੀਆਂ ਹੁੰਦੀਆਂ, ਉਸ ਤਰ੍ਹਾਂ ਦੇ ਚੱਪਣ ਕੱਦੂ ਅੱਜ ਕੱਲ੍ਹ ਬਾਜ਼ਾਰ 'ਚ ਮਿਲਦੇ ਆ। ਪਰ ਜਿਹੜਾ ਆਹ ਸੀਗੇ, ਇਹ ਪਹਿਲਾਂ ਇਸ ਤਰ੍ਹਾਂ ਦੇ ਹੀ ਚੱਪਣ ਕੱਦੂ ਆਉਂਦੇ ਹੁੰਦੇ ਸੀ ਅਤੇ ਇਹ ਯੂਨੀਵਰਸਿਟੀ ਤੋਂ ਤਾਂ ਬੀਜ ਮਿਲ ਜਾਂਦਾ ਇਹਦਾ, ਪਰ ਆਮ ਥੋੜ੍ਹਾ ਜਿਹਾ ਜਿਹੜਾ ਹੈਗਾ ਇਹਦੀ ਪੈਦਾਵਾਰ ਥੋੜ੍ਹੀ ਜਿਹੀ ਘੱਟ ਹੁੰਦੀ ਆ ਉਸ ਚੱਪਣ ਕੱਦੂ ਨਾਲੋਂ, ਅਤੇ ਥੋੜ੍ਹੀ ਜਿਹੀ ਇਹਨੂੰ ਜਿਵੇਂ ਕਹਿ ਲਈਏ ਵੀ ਦੂਜੇ ਨਾਲੋਂ ਫਲ ਘੱਟ ਲੱਗਦਾ ਅਤੇ ਥੋੜ੍ਹੀ ਜਿਹੀ ਬਿਮਾਰੀ ਵੱਧ ਲੱਗਦੀ ਹੈ। ਪੁਰਾਣੀ ਵਰਾਇਟੀ ਹੈ ਇਹ, ਇਸ ਵਜ੍ਹਾ ਕਾਰਨ ਇਸ ਨੂੰ ਚੱਪਣ ਕੱਦੂ ਆਖਿਆ ਜਾਂਦਾ ਸੀਗਾ। ਛੋਟੇ ਬੱਚਿਆਂ ਨੇ ਹੁਣ ਇਹ ਅੱਜ ਕੱਲ੍ਹ ਨਹੀਂ ਇਹ ਆਉਂਦੇ, ਬਾਜ਼ਾਰ 'ਚ ਵੀ ਘੱਟ ਆਉਂਦੇ ਆ, ਬਹੁਤ ਘੱਟ ਹੁੰਦੇ ਆ, ਇਹ ਦੇਖਣ ਨੂੰ ਮਿਲਣਗੇ। ਸੋ ਦੋਸਤੋ, ਜਿਹੜੀ ਇਹ ਸਬਜ਼ੀ ਹੈ ਇਹਦੀ ਬਹੁਤ ਵਧੀਆ ਬਣਦੀ ਹੈ ਅਤੇ ਇਹਦੀਆਂ ਵੱਲਾਂ ਵੀ ਜ਼ਰੂਰ ਥੋੜ੍ਹੀਆਂ ਬਹੁਤੀਆਂ ਆਪਾਂ ਨੂੰ ਆਪਣੀ ਸਬਜ਼ੀ ਵਾਲੀ ਫੁਲਵਾੜੀ 'ਚ ਲਾਉਣੀਆਂ ਚਾਹੀਦੀਆਂ, ਅਤੇ ਘਰ ਦੀ ਸਬਜ਼ੀ ਦਾ ਤਾਂ ਕੋਈ ਜਿਹੜਾ ਹੈਗਾ ਕੋਈ ਤੋੜ ਨਹੀਂ ਗਾ ਇਸ ਚੀਜ਼ ਦਾ। ਜ਼ਰੂਰ ਆਪਣੀ ਸਬਜ਼ੀ ਆਪਣੇ ਜੋਗੀ ਲਾਇਆ ਕਰੋ, ਹਰ ਵਰਾਇਟੀ ਲਾਇਆ ਕਰੋ, ਹਰ ਵਰਾਇਟੀ ਹੁੰਦੀ ਹੈ ਆਪਣੇ। ਸੋ ਦੋਸਤੋ, thank you, ਧੰਨਵਾਦ।